ਵਾਹਿਗੁਰੂ ਜੀ, ਅੱਜ ਬਾਬਾ ਜੀ ਦੇ ਘਰ ਗਏ, ਜਿਨ੍ਹਾਂ ਦੀ ਸਾਈਕਲਾਂ ਦੀ ਦੁਕਾਨ ਸੀ। ਬੇਨਤੀ ਕੀਤੀ ਸੰਗਤਾਂ ਨੂੰ ਮਦਦ ਕਰਨ ਵਾਸਤੇ। ਸੋ ਬਹੁਤ ਸੇਵਾ ਆਈ ਹੈ। ਵੀਡੀਓ ਪੂਰੀ ਵੇਖਿਓ ਜੀ। ਬਾਬਾ ਜੀ ਦੇ ਘਰ ਦੇ ਹਾਲਤ ਵੀ ਮਤਲਬ ਠੀਕ ਹੈ ਜੀ। ਗੁਰੂ ਸਾਹਿਬ ਨੇ ਕਿਰਪਾ ਕਰਕੇ ਰਾਸ਼ਨ ਦੀ ਸੇਵਾ ਕਰਵਾਈ ਆ ਆਪ ਸਭ ਸੰਗਤਾਂ ਕੋਲੋਂ ਜੀ। ਤੇ ਕਿਰਪਾ ਕਰਕੇ।
ਪਹਿਲਾਂ ਮਾਮਾ ਸਾਡਾ ਆਂਹਦਾ ਸੀ।
ਚਲੋ ਬਾਬਾ ਜੀ, ਚਲੋ ਗੁਰੂ ਸਾਹਿਬ ਨੇ, ਗੁਰੂ ਰਾਮਦਾਸ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਜੀ।
ਕੀਤੀ ਹੈ ਬਹੁਤ।
ਜੀ, ਬਾਬਾ ਜੀ, ਇਹ ਨਾ
ਹਾਂਜੀ।
ਅਕਾਲ ਪੁਰਖ ਦੀ ਕਿਰਪਾ ਨਾਲ ਆਹ ਸਮਾਨ ਮਾਲਕ ਨੇ ਭੇਜਿਆ ਜੀ।
ਕੋਈ ਗੱਲ ਨਹੀਂ।
ਆਪਾਂ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਸਾਡਾ ਜੋ ਕੋਈ ਲੈਣਾ ਦੇਣਾ ਨਹੀਂ ਹੈ।
ਹਾਂਜੀ।
ਚਲੋ ਆਪਾਂ ਸਹੀ ਗੱਲ ਦੱਸਦੇ ਹਾਂ, ਆਪਾਂ ਇਸ ਚੀਜ਼ ਦੇ ਬਿਲਕੁਲ ਬਰਖਲਾਫ ਹਾਂ ਕਿ ਵੀਡੀਓ ਬਣਾ ਕੇ ਪਾਉਣੀ ਹੈ ਇਸ ਚੀਜ਼ ਦੀ।
ਕੋਈ ਗੱਲ ਨਹੀਂ।
ਕਿਉਂਕਿ ਮੈਨੂੰ ਕਿਸੇ ਬੰਦੇ ਨੇ ਸਮਝਾਇਆ, ਸਿਆਣੇ ਬੰਦੇ ਨੇ, ਉਹਨਾਂ ਨੇ ਕਿਹਾ ਕਿ ਜਦੋਂ ਕਿਸੇ ਦੀ ਮਦਦ ਕਰਨੀ ਹੋਵੇ ਨਾ, ਉਹਦੇ ਕਦੀ ਅੱਖਾਂ 'ਚ ਅੱਖਾਂ ਨਹੀਂ ਪਾਉਣੀਆਂ ਕਿ ਬੰਦਾ ਉਹ ਸ਼ਰਮਿੰਦਗੀ ਮਹਿਸੂਸ ਨਾ ਕਰੇ ਕਿ ਮੈਂ ਇਹਦੀ ਮਦਦ ਕੀਤੀ ਹੈ।
ਹਾਂਜੀ, ਹਾਂਜੀ।
ਹੈਲਪ ਕਰੋ, ਨੀਵੀਂ ਪਾ ਕੇ ਬਾਹਰ ਆ ਜਾਓ।
ਬਸ ਠੀਕ।
ਪਰ ਚਲੋ ਅਸੀਂ ਕਿਸੇ ਦੀ ਬੁਰਾਈ ਨਹੀਂ ਕਰਨੀ, ਸਿਰਫ ਸੰਗਤ ਵਾਸਤੇ ਅਸੀਂ ਪਾਉਣ ਲੱਗੇ ਹਾਂ, ਕਿਉਂਕਿ ਸੰਗਤਾਂ ਦੇ ਸਹਿਯੋਗ ਨਾਲ ਹੀ ਤੁਹਾਡੇ ਭੈਣ ਭਰਾਵਾਂ, ਤੁਸੀਂ ਸੇਵਾ ਕੀਤੀ ਹੈ ਜੀ, ਤੇ ਉਹਦੇ ਕਰਕੇ ਸੌਦਾ ਆਇਆ ਸਾਰਾ ਘਰ ਦਾ ਰਾਸ਼ਨ।
ਕੋਈ ਗੱਲ
ਤੇ ਬਾਬਾ ਜੀ ਦੁਕਾਨ ਵਿੱਚ ਵੀ ਉਹ ਸ਼ੈੱਡ ਦੀ ਅਸੀਂ ਸਾਈ ਦੇ ਦਿੱਤੀ ਆ।
ਕੋਈ ਗੱਲ ਨਹੀਂ।
ਤੇ ਪੱਖਾ ਆ ਗਿਆ ਆ।
ਪੱਖਾ ਆ ਗਿਆ।
ਇੱਕ ਵੀਰ ਜੀ ਆਏ, ਅੰਮ੍ਰਿਤਪਾਲ ਸਿੰਘ ਜੀ ਸਰਦਾਰ।
ਅੱਛਾ।
ਉਹ ਸਮਾਨ ਲੈ ਕੇ ਲੈ ਗਏ ਸਾਰਾ, ਹਨਾ।
ਹਾਂਜੀ, ਲੈ ਗਏ।
ਕੱਲ੍ਹ ਸਮਾਨ ਦੁਕਾਨ ਦਾ ਸਾਰਾ A to Z ਆ ਜਾਣਾ ਆ।
ਅੱਛਾ, ਕੋਈ ਹਾਂਜੀ।
ਬਾਬਾ ਜੀ ਸਾਈਕਲਾਂ ਦੀ ਦੁਕਾਨ ਆ। ਗੁਰੂ ਸਾਹਿਬ ਕਿਰਪਾ ਕਰਨ।
ਹਾਂਜੀ।
ਤੇ ਬਾਬਾ ਜੀ ਖੁਸ਼ ਰਹਿਣਾ, ਠੀਕ ਆ?
ਖੁਸ਼, ਖੁਸ਼।
ਰੋਣਾ ਰੋਣਾ ਨਹੀਂ। ਉਹ ਨਾ, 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 ਉਹ ਨਾ, ਨਾ, ਹੱਦ ਹੋ ਗਈ ਲਾ, ਫੇਰ ਰੋਣ ਲੱਗ ਪਏ। ਰੋਣਾ ਨਹੀਂ ਏਦਾਂ, ਰੋਈਦਾ ਨਹੀਂ ਏਦਾਂ। ਮਾਤਾ ਜੀ ਸਮਝਾਇਆ ਕਰੋ ਤੁਸੀਂ।
ਬੜਾ ਮੈਂ ਸਮਝਾਉਂਦੀ ਪੁੱਤ ਇਹਨੂੰ।
ਸਮਝਾਇਆ ਕਰੋ, ਰੋਣਾ ਨਹੀਂ ਆ।
ਮੈਂ ਬੜਾ ਸਮਝਾਉਂਦੀ।
ਰੋਣ ਵਾਲੀ ਗੱਲ ਹੀ ਕੋਈ ਨਹੀਂ, ਤੁਸੀਂ ਰੱਬ ਦਾ ਨਾਂ ਇੰਨਾ ਲੈਂਦੇ ਜੇ, ਰੋਣ ਵਾਲੀ ਗੱਲ ਹੀ ਕੋਈ ਨਹੀਂ। ਐਡਾ ਤਗੜਾ ਖਜ਼ਾਨਾ ਤੁਹਾਨੂੰ ਦਿੱਤਾ ਮਾਲਕ ਨੇ। ਜਿਹੜਾ ਬੰਦਾ ਰੱਬ ਦਾ ਨਾਂ ਸੁਣ, ਉਹ ਨਾ, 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 ਪਾਪ ਨਾ ਚੜਾਓ। ਜਿਹੜਾ ਬੰਦਾ ਰੱਬ ਦਾ ਨਾਂ ਸੁਣਦਾ ਨਾ, ਉਹ ਤੋਂ ਅਮੀਰ ਬੰਦਾ ਕੋਈ ਹੈ ਹੀ ਨਹੀਂ ਹੈ।
ਭਾਈ ਸਮਾਨ ਹੀ ਲਿਖਤਾ ਸਾਰਾ।
ਨਹੀਂ, ਮੈਂ ਨਹੀਂ ਲਿਆ ਕੇ ਦਿੱਤਾ ਜੀ, ਇਹ ਮਾਲਕ ਲਿਆ ਕੇ ਦੇਣ ਡਿਆ, ਅਸੀਂ ਤਾਂ ਨੌਕਰ ਆਂ ਇਹਦੇ, ਅਸੀਂ ਨੌਕਰ ਆਂ ਪਰਮਾਤਮਾ ਦੇ।
ਮੈਂ ਤੁਹਾਨੂੰ ਦੱਸਦੀ ਹਾਂ ਵੀ ਆਹ ਵੇਖੋ ਛੱਤ ਡਿੱਗਣ ਡਈ ਆ ਨਾ, ਮੇਰਾ ਹੋਇਆ ਸੀ ਪਰੇਟ।
ਆਹ ਛੱਤ ਵਿਖਾਈਂ, ਛੱਤ। ਆਹ ਬਾਲੇ ਡਿੱਗਣ ਵਾਲੇ ਆ।
ਪਰੇਟ ਮੇਰਾ ਹੋਇਆ।
ਵਾਹਿਗੁਰੂ, ਐਂ ਦੀ ਘੱਟ ਹੀ ਲੰਘਿਆ ਕਰੋ ਫਿਰ।
ਭੈਣ ਭਰਾਵਾਂ ਨੇ।
ਧਿਆਨ ਨਾਲ ਸਾਈਡ ਤੋਂ ਹੋ ਕੇ ਲੰਘ ਜਾਇਆ ਕਰੋ। ਵਾਹਿਗੁਰੂ ਜੀ, ਛੱਤ ਵੀ ਬੜੀ ਇਹਨਾਂ ਦੀ।
ਪੁਰਾਣੀ ਛੱਤ ਸੀ।
ਓਹੋ, ਹਾਂ, ਮੀਂਹ ਵਿੱਚ ਤਾਂ ਚੋਂਦੀ ਨਹੀਂ ਬਹੁਤ।
ਇਹ 'ਚ ਬਾਲੇ ਭਾਜੀ।
ਸਪੋਰਟਾਂ ਦੇ ਕੇ ਮਸਾਂ ਹੀ ਕਿਤੇ ਫਸੀ ਹੋਈ ਛੱਤ।
ਅੱਠ ਬਾਲੇ ਬਾਹਰ ਕੱਢ ਲਿਆ ਕੇ ਨਾ, ਮੈਂ ਛੱਤ ਦੇੜੀ।
ਵੀਰ ਜੀ, ਇਹ ਵਾ ਵੀ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਡਿੱਗ ਜਾਣੀ।
ਤੁਸੀਂ ਮਨ ਨਾ ਭਰਿਆ ਕਰੋ, ਤੁਸੀਂ ਰੱਬ ਦਾ ਨਾਂ ਲਓ। ਬਾਬਾ ਜੀ ਰੱਬ ਦਾ ਨਾਂ ਬਹੁਤ ਲੈਂਦੇ ਆ। ਚਲੋ ਮੂੰਹ ਤੇ ਨਹੀਂ ਕਹਿਣਾ ਚਾਹੀਦਾ, ਬੜੀ ਕਿਰਪਾ ਇਹਨਾਂ ਤੇ।
ਪੋਤਰੀ ਆ ਮੇਰੀ ਆ।
ਪਰ ਦਿਲ ਛੱਡ ਜਾਂਦੇ ਆ।
ਵੇਖੋ, ਆਹ ਮੇਰੀ ਪੋਤਰੀ ਹੈ, ਮੈਂ ਪਾਲਣ ਡਈ। 4 ਮਹੀਨੇ ਮੈਂ ਹਸਪਤਾਲ ਰਹੀ।
ਮਾਂ ਹੀ ਛੱਡ ਗਈ ਆ।
ਅੱਛਾ, ਅੱਛਾ।
ਪਹਿਲੇ ਵਿਆਹ ਹੋਇਆ, ਛੱਡ ਗਈ।
ਮਾਂ ਛੱਡ ਗਈ ਹੈ?
ਹਾਂਜੀ। ਤੇ ਇਹਨੂੰ ਮੈਂ
ਇਹਨੂੰ ਇੱਥੇ ਛੱਡ ਗਈ ਹੈ?
ਇੱਥੇ ਛੱਡ ਗਈ, ਹੁਣ
ਤੇ ਮੈਂ ਹੀ ਪਾਲਣ ਡਈ, ਸਾਲ ਦੀ ਸੀ ਜਦੋਂ।
ਕੋਈ ਨਹੀਂ ਮਾਲਕ, ਕੋਈ ਨਹੀਂ, ਮਾਲਕ ਹੀ ਪਾਲਦਾ ਜੀ ਸਾਰਿਆਂ ਨੂੰ, ਉਹ ਪਾਲਦਾ। ਫਿਕਰ ਨਹੀਂ ਕਰਨੀ ਕਿਸੇ ਗੱਲ ਦੀ, ਉਹ ਸਾਰਾ ਕੁਝ ਦੇਈ ਜਾਣਾ ਨੇ, ਬਸ ਰੋਣਾ ਨਹੀਂ ਆ। ਜਿਹੜਾ ਬੰਦਾ ਰੋਂਦਾ ਨਾ, ਫਿਰ ਉਹਨੂੰ ਉਹ ਪਸੰਦ ਨਹੀਂ ਜੇ ਕਰਦਾ।
ਹਾਂਜੀ, ਹਾਂਜੀ।
ਉਹਦਾ ਸ਼ੁਕਰਾਨਾ ਕਰਨਾ ਵੀ ਤੇਰਾ ਸ਼ੁਕਰ ਹੈ, ਤੂੰ ਸਾਨੂੰ ਤੰਦਰੁਸਤੀ ਬਖਸ਼ੀ ਆ। ਹਾਂ, ਸ਼ੁਕਰਾਨਾ ਕਰਨਾ ਪਰਮਾਤਮਾ ਦਾ।
ਬੁੱਢੇ ਚੱਲ ਜਾਂਦੇ ਆ ਉੱਥੇ ਵਿਚਾਰੇ।
ਸਵੇਰੇ ਉੱਠਦਾ ਸ਼ੁਕਰਾਨਾ ਕਰਨਾ, ਸੌਣ ਲੱਗਿਆ ਸ਼ੁਕਰਾਨਾ ਕਰਨਾ ਕਿ ਤੁਹਾਨੂੰ ਦੋ ਘੜੀ ਖਾਣਾ ਵਧੀਆ ਦਿੱਤਾ, ਚਾਹ ਪਾਣੀ ਸਾਰਾ ਕੁਝ ਦਿੱਤਾ ਪਰਮਾਤਮਾ ਨੇ, ਰੋਣ ਵਾਲੀ ਗੱਲ ਹੀ ਕੋਈ ਨਹੀਂ।
ਲੈ ਪੁੱਤ।
ਵਾਹਿਗੁਰੂ।
ਫੜੋ।
ਵੀਰ ਦੇ ਫੜੋ, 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 ਫੜੋ।
ਫੜੋ ਤੁਸੀਂ। ਉਹ ਫੜੋ ਸਹੀ, ਕੋਈ ਨਹੀਂ।
ਤੁਸੀਂ ਫੜੋ, ਤੁਸੀਂ ਫੜੋ।
ਪੀ ਲਾ।
ਹਾਂ। ਫੜੋ ਬਾਬਾ। ਤੁਸੀਂ ਪਵਾ ਕੇ ਲਿਆ। ਦਊਗੀ, ਦਊ।
ਬਾਪੂ ਧਿਆਨ ਰੱਖਣਾ ਹੈ। ਠੀਕ ਹੈ। ਠੀਕ ਹੈ ਨਾ? ਘਬਰਾਉਣਾ ਨਹੀਂ ਕਿਸੇ ਗੱਲ ਤੋਂ।
ਮਾਂ ਨੂੰ ਵੀ।
ਚੜ੍ਹਦੀ ਕਲਾ 'ਚ ਰਹਿਣਾ।
ਨੱਪਦਾ ਕੰਨੋਂ।
ਹਾਂ, ਬਸ, ਬਸ।
ਅੱਗੇ ਆਪਰੇਟ ਹੋਏ ਮੰਮੀ ਦੇ ਦੋ ਤਿੰਨ, ਮੈਂ ਨਾਲ ਹੀ ਰਿਹਾ ਹਸਪੀਟਲ।
ਬਸ। ਮਾਲਕ ਖੁਸ਼ ਹੁੰਦਾ, ਮਾਂ ਪਿਓ ਦੀ ਸੇਵਾ ਕਰੀਏ, ਮਾਲਕ ਖੁਸ਼ ਹੁੰਦਾ।
ਉਹ ਵੀ ਅੰਦਰ ਹੈਗਾ ਵਾ।
ਧਿਆਨ ਰੱਖਣਾ ਪੂਰਾ, ਠੀਕ ਹੈ
ਪੁੱਤ।
ਉਹ ਵੀ ਅੰਦਰ ਹੈਗਾ ਜੀ।
ਸਤਾਉਂਦਾ ਤਾਂ ਨਹੀਂ ਹੈ?
ਹੈਂ?
ਨਹੀਂ। ਸਤਾਉਂਦਾ ਤਾਂ ਨਹੀਂ ਹੈ?
ਨਹੀਂ ਸਤਾਉਂਦਾ।
ਭਲਾ ਮਾਨਸ ਹੈ ਵਿਚਾਰਾ।
ਹਾਂਜੀ।
ਮਾਤਾ ਨੇ ਅੰਮ੍ਰਿਤ ਛਕਿਆ ਆ, ਬਾਪੂ ਨੇ ਵੀ ਅੰਮ੍ਰਿਤ ਛਕਿਆ, ਵੇਖ ਲਓ ਕਿੰਨੀ ਮਾਲਕ ਦੀ ਕਿਰਪਾ ਆ। ਚੜ੍ਹਦੀ ਕਲਾ ਵਾਲੇ।
ਚਲੇ ਗਈ।
ਹਾਂ।
ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ। ਅੱਛਾ, ਹੁਣ ਦੂਜਾ ਇਹਨਾਂ ਨੇ ਮਤਲਬ ਹਨਾ ਕਰਾਇਆ ਵਿਆਹ?
ਕਰਾਇਆ।
ਕਰਾਉਣਾ ਪੈਂਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ, ਮਾਲਕ ਨੇ ਸੇਵਾ ਲਾਈ ਹੈ ਜੀ, ਇਹ ਸਾਨੂੰ ਕਰਨੀ ਪੈਣੀ ਹੈ ਨਾ।
ਹਾਂਜੀ।
ਠੀਕ ਹੈ, ਸ਼ੁਕਰੀਆ, ਧੰਨਵਾਦ।